ਸਰਦਾਰ ਜੱਗੀ ਸਿੰਘ ਧੰਨਵਾਦ ਤੇਰੀ ਸੋਚ ਤੋਂ ਸਰਦਾਰ ਜੱਗੀ ਸਿੰਘ ਧੰਨਵਾਦ ਤੇਰੀ ਸੋਚ ਤੋਂ ਸੁਭਾਈ ਸਰਕਾਰੀ ਬੋਲ ਕਰਦਾ ਇਹ ਕਿ ਪ੍ਰਸ਼ਾਸਨ ਵਰਗਾ ਤਾਂ ਕਿ ਸਰਕਾਰਾਂ ਨੂੰ ਇਹ ਸੁਝਾਉਂਦੇ ਸਨ ਕਿ ਜਿਵੇਂ ਸਾਰੇ ਲੜਦਾ ਹੈ ਨਾਮ ਜੋ ਬਹੁਤ ਜ਼ਿਆਦਾ ਨਹੀਂ ਬੋਲੂਗਾ ਉਹ ਪਰਚਿਆਂ ਦੇ ਨਾਲ ਉਹ ਜਿਹੜੇ ਕੰਮ ਕਰਦਾ ਸਮਾਜ ਸੇਵੀ ਦੇ ਉਹਨਾਂ ਤੋਂ ਪਿੱਛੇ ਹਟਾਉਣ ਦੀ ਕੋਸ਼ਿਸ਼ ਹੈ ਉਹ ਸਰਕਾਰਾਂ ਨੂੰ ਸਮਝਣਾ ਚਾਹੀਦਾ ਕਿ ਲੋਕਾਂ ਨੇ ਚੁਣੀਆਂ ਹੋਈਆਂ ਸਰਕਾਰਾਂ ਨੇ ਕਰਦੋ ਜੀ ਕੱਢ ਦੋ ਲਿਓ ਨੌਜਵਾਨਾਂ ਨੂੰ ਬੇਤੀ ਆ ਕੇ ਕੋਲ ਐਂਬੂਲੈਂਸ ਆਵੇ ਜਾ ਕੇ ਪੇਸ਼ ਆਤਾ ਉਹ ਗੱਡੇ ਨੂੰ ਜ਼ਰੂਰ ਕੱਢ ਦਿਆ ਕਰੋ ਮਾਤਾ ਤੇ ਰਜੀ ਯਾਦ ਮੜਿਆ ਕਿਤੇ ਉਹ ਹੈ ਗੁਰਜੀਤ ਦੇ ਪੁੱਤ ਲਗਾ ਦੇ ਵੀ ਇਹ ਗੱਡੀ ਲਗਾ ਦਿਓ ਪਹਿਲਾਂ ਹਿੰਮਤ ਗੱਲ ਮੇਰੇ ਕੋਲ ਦੋਨੋਂ ਹੱਥ ਉੱਪਰ ਕਰਕੇ ਨਾਰੇ ਲਾਇਆ ਭਾਰਤੀ ਕਿਸਾਨ ਯੂਨੀਅਨ ਸਿੱਧੂ ਪਰ ਗੰਦਾਤਾ ਭਾਰਤੀ ਕਿਸਾਨ ਯੂਨੀਅਨ ਸਿੱਧੂ ਪਰ ਗੰਦਾਤਾ ਜਿੰਦਾਬਾਦ ਭਾਨਾ ਸਿੱਧੂ ਨੂੰ ਰੋਣਾ ਕਰੋ ਭਾਨਾ ਸਿੱਧੂ ਨੂੰ ਰੋਣਾ ਕਰਾ ਕੇ ਹਟਾ ਦੇ ਪੰਜਾਬ ਸਰਕਾਰ ਮਰਦਾਬਾ ਜਲਾਵੀ ਨਾਰੇ अलायम जी मीडिया अपने अपनी खबर उपर तक पहुंचाणी भारतीय जगजीत डेवाल चिंगाबाद रिहा करो भाना सिद्धू नहा करा के हटा गे सरदार जगजीत सिंह डेवाल तेरी सोच तो सरदार जगजीत सिंह डेवाल तेरी सोच ਕਾਨੂੰਨ ਰੱਦ ਕਰਾਉਣ ਲਈ ਦਿੱਲੀ ਨੂੰ ਜਾ ਰਹੇ ਸੀ ਤਾਂ ਪਹਿਲਾ ਆਪਾਂ ਨੂੰ ਹਰਿਆਣਾ ਪੰਜਾਬ ਦੇ ਬਾਰਡਰ ਤੇ ਰੋਕਿਆ ਗਿਆ ਉਦੋਂ ਨੌਜਵਾਨੀ ਨੇ ਆਪਾਂ ਨੂੰ ਇੰਨਾ ਚੰਗਾ ਸਾਥ ਦਿੱਤਾ ਕਿ 7-7 ਪ੍ਰਕਾਰ ਦੇ ਆ ਰੋਕ ਇੱਥੇ ਆ ਗਿਆ ਸੀ ਜੇ ਹੁਣ ਇੱਕ ਵਾਰ ਚੱਲੇ ਪਾਵਾਂਗੇ ਜੇ ਸਾਰੇ ਰੋਕਿਆ ਗਿਆ ਬਰੋਕ ਤਰੀਕੇ ਦਾ ਸੀ ਮੁਜੱਠਾ ਸੀ ਤੇ ਜਾ ਕਿੱਥੇ ਰਹੇ ਸੀ ਜੀ ਇਹ ਸੀਐਮ ਸਾਹਿਬ ਦੀ ਕੋਠੀ ਦਾ ਘਰਾਉ ਕਰਨ ਜਾ ਰਹੇ ਸੀ ਕਿਉਂਕਿ ਇੱਥੇ ਜਾ ਰਹੇ ਸੀ ਜਿਹੜੇ ਭਾਨੇ ਸਰ ਦੇ ਹੱਕ ਦੇ ਵਿੱਚ ਅੱਜ ਉੱਥੇ ਪ੍ਰੋਗਰਾਮ ਦਿੱਤਾ ਗਿਆ ਸੀ ਜਥੇਬੰਦੀਆਂ ਬੁੱਲੂ ਉਹਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਸੀ ਠੀਕ ਮੈਂ ਇਹ ਗੱਲ ਕਰਨੀ ਆ ਵੀ ਰਾਜੇ ਸਾਰੇ ਵੀ ਰਾਜੋ ਥੈਂਕ ਯੂ